ਐਸੀ ਬਾਰਡਰ ਦੇ ਵਿੱਚ ਜਿਹੜੇ ਬੰਦੇ ਵਿਰੋਧ ਕਰਨਗੇ, ਮੈਂ ਉਹਨਾਂ ਦੇ ਖਿਲਾਫ ਹਰ ਬਾਰ ਜਾਊਂਗਾ, ਨੱਕ ਦਮ ਕਰਕੇ ਰੱਖੂੰਗਾ। ਇਹ ਤਾਂ ਮਤਲਬ ਉਹ ਸ਼ਖਸ ਆ ਜਿਹਨਾਂ ਗਰੀਬਾਂ ਦੇ ਇਨਸਾਨਾਂ, ਉਹਨਾਂ ਲੋਕਾਂ ਦੇ ਵਾਸਤੇ ਤੁਹਾਡੇ ਕੰਮਾਂ ਦੇ ਰੋਕਿਆ ਨਹੀਂ ਕਦੇ। ਕੁਲਵੰਤ ਕੌਰ ਅੱਜ ਕਰਦੀ, ਸੱਜਣ ਜੀ ਇੰਨੇ ਬਾੜ ਪਾ ਦਿਓ, ਆਹ ਬਾੜ ਮੈਂ ਬੋਲਿਆ ਨਹੀਂ। ਉਸ ਵੇਲੇ ਕੁਲਵੰਤ ਕੌਰ ਠਾ ਠਾ ਸੈਣੀ ਕਰਕੇ ਪਾ ਗਏ, ਤਖੜੇ ਕਰਕੇ ਅੰਗ ਦੇ ਖਾ ਸਕੇ। ਮੈਂ ਵਿਰੋਧੀ ਰਿਹਾ, ਇਸ ਕਰਕੇ ਪਾ ਗਏ। ਹੁਣ ਮੇਰਾ ਹੋਇਆ ਤਕਲੀਫ ਹੁੰਦੀ ਆ।
ਇਹ ਕਹਿੰਦਾ ਉਹ ਪੈਸੇ ਮੇਰੇ ਘਰੇ ਹੋਰ ਲਾ।
ਸਾਡੇ ਵੱਲੋਂ ਰੂਲਾਂ ਦੇ ਅਨੁਸਾਰ ਕੀਤਾ ਜਾਵੇ, ਅਸੀਂ ਵਿਰੋਧ ਨਹੀਂ ਲਿਖਾਂਦੇ ਕਿਸੇ ਦਾ।
ਕੀ ਗਲਤ ਹੈ ਇਹਦੇ ਚ?
ਹੈਲੋ,
ਅੱਗੇ ਆਪਾਂ ਕਰਦੇ ਨਹੀਂ ਇਹ
ਤੁਸੀਂ ਲੇਡੀਜ਼ ਨੂੰ ਏਦਾਂ ਨਹੀਂ ਕਰ ਸਕਦੇ।
ਤੂੰ ਕਰਦੀ ਹੁੰਦੀ ਆ, ਅੱਗੇ ਮੈਂ ਆਪਣੇ ਖਾਣੇ ਲੋਕਾਂ ਦੇ ਖੜਦਾ ਤੇ ਤੇਰੇ ਬਾਅਦ ਤੇਰੇ ਸਾਰੇ ਬਾਰ ਹਲਕ ਨਹੀਂ ਕੀਤੇ ਆ ਅੰਗੋ ਕਰਾ ਉਸ ਦਿਨ ਉਹ ਦੇ ਦੀ। ਹੁਣ ਤੂੰ ਕਿਉਂ ਬੋਲਦੀ ਆ? ਜਾਂ ਕਰ ਦੇ ਕਰ
ਕੇਸ ਰਿਕਾਰਡ ਕਰੋ ਸਾਰਾ ਮੇਰੇ ਬੇਇੱਜ਼ਤੀ ਕਰਨਾ।
ਫਿਰ ਕੱਲੀ ਤੂੰ ਚੈਲੰਜ ਕਰਨ ਡਈ ਆ।
ਉਹ ਚੇਤਰਾਮ, ਹਰ ਬੰਦੇ ਨੂੰ ਲਿਖਾਉਣ ਦਾ ਅਧਿਕਾਰ ਆ, ਉਹਨਾਂ ਨੂੰ ਲਿਖਾ ਲੈਣ ਦਿਓ।
ਹਰ ਸ਼ਹਿਰ ਦਾ ਹਰ ਕੰਮ ਗੋਲ ਖਾ ਕੇ ਬੇੜਾ ਹਰ ਕੰਮ ਦੇ ਸ਼ਹਿਰ, ਹਰ ਕੰਮ ਦੇ ਸ਼ਹਿਰ ਦਾ ਵਿਰੋਧ ਸ਼ਹਿਰ ਤੁਹਾਨੂੰ ਬਣਾਇਆ।
ਉਹ ਚੱਲ ਕਰ ਲੈਣ ਦੇ।
ਗਾਂ ਸ਼ਹਿਰ ਦੇ ਲੋਕ ਸੁਣਨ ਵੀ ਇਹਨਾਂ ਲੋਕਾਂ ਦੇ ਸ਼ਹਿਰ ਦਾ ਵਿਰੋਧ ਇਹਨਾਂ ਨੇ ਸੁਣ- ਤੁਹਾਡੇ ਬਾਹਰ ਕਦੇ ਬੋਲਿਆ ਸੱਜਣ ਵੇਲੇ ਕਿੰਨੇ ਕੰਮ ਪਾਇਆ? ਮੈਂ ਬੋਲਿਆ ਤੁਹਾਨੂੰ ਤਕਲੀਫ ਨਹੀਂ ਚਾਹੀਦਾ। ਮੈਂ ਮਦਦ ਕਰਦਾ ਕਿ ਇਹਨਾਂ ਨੂੰ ਮਦਦ ਨਹੀਂ, ਸਰਕਾਰ ਦੇ ਸ਼ਹਿਰ ਦੇ ਵਿਕਾਸ ਦੀ ਕਰ ਰਿਹਾ ਮਦਦ। ਕਾਂਗਰਸੀ ਹੋਣ ਦੇ ਨਾਤੇ ਕਰ ਰਿਹਾ। ਤੁਸੀਂ ਕਾਂਗਰਸੀ ਕਹੋਗੇ, ਤੁਸੀਂ ਮੈਨੂੰ ਕਢਾਉਂਦੇ ਕਢਾ ਲਓ, ਹਿੰਮਤ ਰੱਖੋ ਮੈਨੂੰ।
ਚੱਲ ਯਾਰ, ਬਸ ਕਰ, ਬਸ ਕਰ, ਅਸੀਂ
ਕਮਾਲ ਦੀ ਗੱਲ ਆ ਤੁਸੀਂ।
ਮੇਰਾ ਪਾ ਦਿਓ, ਮੇਰਾ।
ਹਾਂਜੀ, ਇਹ ਟੈਂਡਰ ਲੱਗਾ।
ਮੈਨੂੰ ਕੋਈ ਤਕਲੀਫ ਨਹੀਂ ਕਿਸੇ ਦਾ ਕੰਮ ਪਾਉਣ ਦੀ, ਪਰ ਮੇਰਾ ਖੁਦ ਨਹੀਂ ਪਾਇਆ ਜਾਂਦਾ।
ਉਹ ਵੀ ਤੁਹਾਡਾ ਨਹੀਂ ਹੋਇਆ, ਦੂਜੇ ਦਾ ਆਪਾਂ ਹੋਣ ਨਹੀਂ ਦੇਣਾ।
ਤੂੰ ਚਮਾਰਾ ਦਾ ਵਿਰੋਧੀ ਆ, ਤੂੰ ਗਦਾਰ ਹੈ, ਚਮਾਰਾ ਵਿਰੋਧੀ, ਚਮਾਰਾ ਦਾ ਕੰਮ ਹੋ ਰਿਹਾ ਚਮਾਰਾ, ਤੂੰ ਚਮਾਰਾ ਦਾ ਵਿਰੋਧੀ ਹੈ। ਉਹ ਸ਼ਾਵਾ ਤੇਰੇ ਬੱਚੀ ਤੇਰੇ ਦੇ ਜੰਮਣੇ।
ਉਹ ਹੋ ਲੈਂਦਾ ਜਾਂ ਜਿਹੜੇ ਹੁੰਦਾ ਭਾੜੀਆ।
ਯਾਰ,
ਜਿੱਥੇ ਜਿੱਥੇ ਮੈਂ ਬਣਾਇਆ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਕਾਂਗਰਸੀ ਨੇ ਉੱਤੇ ਆ ਕੇ ਆਪਣਾ ਬੋਰਡ ਲਾਤਾ ਸੀਗਾ। ਉਹ ਆ ਜੇ ਹੁਣ ਨਹੀਂ ਪਤਾ ਲੱਗਾ ਚੰਗੀ ਤਰ੍ਹਾਂ ਡਿਟੇਲ
ਜੇ ਤੁਸੀਂ ਜੇ ਫੈਸਲਾ ਹੀ ਕੀਤਾ ਵੀ ਹਰ ਮੀਟਿੰਗ 'ਚ ਬੋਲਣੇ
ਉਹ ਨਹੀਂ,
ਤੁਹਾਡੇ ਕੋਲ ਗੱਲ ਪੈਂਦਾ ਠੇਕਾ, ਫਿਰ ਲੋਕਾਂ ਨੂੰ ਕਹਿੰਦੇ ਸਿਆਣੇ ਬਿਆਣੇ ਦੀ ਬੇਇੱਜ਼ਤੀ ਕਰਦੇ। ਨਹੀਂ, ਜਿੱਦਾਂ ਦੀ ਤੂੰ ਮੈਂਬਰ, ਜਿੱਦਾਂ ਦੀ ਤੂੰ ਮੈਂਬਰ, ਉਦਾਂ ਦਾ ਮੈਂ ਮੈਂਬਰ। ਹਾਂ, ਮੈਂ ਜਵਾਬ ਦੇ ਸਕਦਾ। ਮੈਂ ਮੈਂ ਹਰ ਗੱਲ ਦੇ ਵਿੱਚ ਬੋਲਣਾ ਜ਼ਿਆਦਾ।
ਮੈਂ ਤਾਂ ਪਹਿਲਾਂ ਕਹੂੰਗਾ ਵੀ ਦੇਰ ਹੈ ਦੋਸਤ ਭਾਵੇਂ ਤਿੰਨ ਸਾਲ ਸਾਢੇ ਤਿੰਨ ਸਾਲ ਮੈਂ ਜੇਈ ਸਾਹਿਬ ਨਾਲ ਲੜਦਾ ਰਿਹਾ, ਹਰ ਮੀਟਿੰਗ ਲੜਦਾ ਰਿਹਾ ਵਿਚਾਰਾ।
ਤੁਹਾਡੇ ਨਾਲ ਪਿਛਲੀ ਮੀਟਿੰਗ 'ਚ ਮੈਂ ਹੁਣ ਤਾਂ ਲੜੋ।
ਚਲੋ ਮੇਰਾ ਬਹੁਤ ਵਧੀਆ, ਮੈਂ ਤੁਹਾਡੀ ਸਾਰੀ ਕਮੇਟੀ ਦੇ ਸਾਰੇ ਕੌਂਸਲਰ ਧੰਨਵਾਦੀ ਹਾਂ ਵੀ ਜਿਹੜੇ ਇਹ ਮੇਰਾ ਡੰਪ ਦਾ ਵਿੱਚੋਂ ਕੰਮ ਸੀਗਾ, ਦੋ ਚਾਰ ਕਿਲੋਮੀਟਰ ਦੇ ਗਲੀਆਂ ਸ਼ਿਫਟ ਕੀਤਾ, ਉਹ ਵੀ ਸਾਰੀ ਕਮੇਟੀ ਧੰਨਵਾਦੀ ਹਾਂ।
ਕਰਦੇ ਹੀ ਇਹ ਪਾਸ।
ਬਿਲਕੁਲ ਕਰਨਾ ਜੀ, ਤੇ ਮੈਂ ਲੜਾਈ ਲੜੀ ਆ, ਮੈਂ ਤਾਂ ਲੜਾਈ ਲੜੀ ਆ, ਲੜ ਲੜ ਕੇ ਮੇਰੀ ਸੁਣੀ ਗਈ ਆ। ਕੁਛ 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 ਮੇਰੇ ਮੈਂਬਰ ਵਿਰੋਧ ਵੀ ਤਰਾਣਾ ਇਤਰਾਜ਼ ਕਰ ਕਰ ਕਰਨਾ ਵੀ ਚੀਜ਼ਾਂ ਦੇ ਐਸੀਆਂ ਦੇ ਹੁੰਦੇ ਆ, ਇਹ ਵੀ ਇਤਰਾਜ਼ ਕਰਨਾ।
ਉਹ ਨਹੀਂ, ਨਹੀਂ, ਨਹੀਂ।
ਕੋਈ ਨਹੀਂ। ਆਪਾਂ ਸ਼ਹਿਰ ਦੇ ਵਿਕਾਸ ਲਈ ਉਹ ਕਰਕੇ ਬੈਠੀ ਹੈ, ਚੰਗੀ- ਚੰਗੀ ਆ ਇਹ ਆਹ ਆਹ ਦੇਖੀਏ।
ਇੱਕ ਮਿੰਟ ਜੀ।
ਰੂਲਾਂ ਤੇ ਨਿਯਮਾਂ ਅਨੁਸਾਰ ਇਹ ਮਤਾ ਪਾਇਆ ਜਾਵੇ।
ਠੀਕ ਹੈ।
ਕੁਲਵੰਤ ਕੌਰ ਆਂਟੀ ਵੱਲੋਂ ਲਿਖੋ।
ਨਹੀਂ, ਨਹੀਂ, ਸਾਡੇ
ਅਸੀਂ ਲਿਖੋ
ਨਹੀਂ, ਸਾਰਿਆਂ ਦੇ ਨਾਲ ਲਿਖਾਓ।
ਲਿਖੋ ਜੀ, ਲਿਖੋ।
ਅਸੀਂ ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਕਹਿ ਰਿਹਾ ਵੀ ਹਮੇਸ਼ਾ ਹੀ ਜਨਰਲ ਲੋਕ ਦਾ ਤੁਸੀਂ ਮਾਇਨਾ ਕਰੋ ਆ ਗੱਲ, ਜਨਰਲ ਲੋਕ ਹਮੇਸ਼ਾ ਲੋਕ ਐਸੀ ਬਟਨ ਬਰਾਬਰ ਕਰਦੇ ਆ। ਮੈਂ ਅਸੀਂ ਇਹ ਕਹਾਂਗੇ ਲੋਕ ਕਰਾਂਗੇ, ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਐਸੀ ਬਾਰਡਰ ਦੇ ਜਾ ਕੇ ਹਰ ਬਾਰ ਦੇ ਵਿੱਚ
ਆਂਟੀ, ਕੱਲ੍ਹ ਨੂੰ ਕਿਸੇ ਦਾ ਕੰਮ ਜਿਹੜਾ ਕੰਮ ਹੋਊਗਾ, ਅਸੀਂ ਰੂਲਾਂ ਮੁਤਾਬਕ
ਜਿਹਨਾਂ ਨੇ ਐਸੀ ਬਾਰਡਰਾਂ ਦਾ ਵਿਰੋਧ ਕੀਤਾ, ਉਹਨਾਂ ਨੂੰ ਨੱਥ ਪਾਈ ਜਾਵੇ। ਨੱਥ ਪਾਉਂਗਾ, ਕਲਕਲੇ ਬਾਹਰ ਜਾਊਂਗਾ ਜਿਹਨਾਂ ਨੇ ਐਸੀ ਬਾਰਡਰ ਵਿਰੋਧ ਕੀਤਾ। ਤੁਹਾਡੀ ਗੱਲ ਮੈਂ ਸਵਾਗਤ ਕਰਦਾ।
ਇਹਨਾਂ ਦੀ ਆਦਤ ਬਣ ਚੁੱਕੀ ਆ ਵੀ ਇਹਨਾਂ ਨੇ ਕਮੇਟੀ ਦਾ ਕੰਮ ਕੋ ਹੋਣਾ ਹੀ ਨਹੀਂ ਦੇਣਾ।
ਹਾਂ, ਠੀਕ ਆ। ਓਕੇ, ਧੰਨਵਾਦ, ਧੰਨਵਾਦ।
ਇਹ ਪੈਸੇ ਮੁੜ ਗਏ।
ਕੱਲ ਗੱਲ ਹੋਈ ਸੀ ਜਈ ਸਾਹਿਬ।
ਪੈਸੇ ਮੁੜ ਗਏ, ਤੁਹਾਡਾ ਕਸੂਰ ਹੈ, ਤੁਹਾਡੀ ਸਰਕਾਰ ਸੀਗੀ।
ਉਹ ਵੀ ਠੀਕ ਆ।
ਦੇਖੋ, ਗੱਲ ਸੁਣੋ।
ਸਾਢੇ ਤਿੰਨ ਸਾਲ ਦਾ ਮੈਂ ਅਬ ਪਿੰਡ ਆ ਗਿਆ, ਹੋਇਆ ਨਹੀਂ, ਜਿੱਥੇ ਹੋਇਆ ਤਾਂ ਤਕਲੀਫ ਹੋ ਗਈ।
ਚਲੋ ਜੀ, ਬਾਕੀ ਜਿਹੜੇ ਇੱਕ ਮਿੰਟ, ਸਾਡੇ ਵੱਲੋਂ ਪਾਸ ਆ ਜੀ।
ਸਾਡੇ ਵੱਲੋਂ ਪਾਸ ਆ,
ਕੁਲਵੰਤ ਕੌਰ ਭੈਣ ਜੀ ਵੱਲੋਂ ਲਿਖੋ, ਤੁਸੀਂ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਹੈ, ਅਸੀਂ ਵੀ ਨਾਲ ਉਹਦੇ ਨਾਲ ਪੁਸ਼ਟੀ ਕਰਦੇ ਹਾਂ, ਅਸੀਂ ਵੀ ਮੇਰਾ
ਨਹੀਂ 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 ਨਹੀਂ।
ਨਾ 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 ਨਾ,
ਮੇਰੇ ਲਿਖਾਓ, ਲਿਖੋ ਜੀ, ਕੁਲਵੰਤ ਲਿਖੋ, ਕੁਲਵੰਤ ਕੌਰ ਵੱਲੋਂ ਪ੍ਰਵੀਨ ਭਾਟੀਆ।
ਮੈਂਬਰ ਖੜੇ ਕਾ ਹੱਥ
ਹੱਥ ਖੜੇ ਕਰੋ।
ਮੈਂ ਕੱਲ ਸਾਰੀ ਦਿਹਾੜੀ ਖੱਪ ਕੇ ਗਈ, ਕਢਾ ਕੇ
ਇਹ ਨਵਾਂ
ਦੱਸਿਆ ਵੀ ਸੀਗਾ ਜੀ।
ਨਵਾਂ ਪੁਰਾਣਾ।
ਬਾੜਾ ਜਾਣਾ ਐਸੀ ਬੜਾ ਕਲਕਲੇ ਕਿਹਾ।
ਉਹ ਪੈਸੇ ਮੁੜ ਗਏ, ਸੈਕਿੰਡ ਫੇਜ਼ ਦੇ ਪੈਸੇ ਸੀਗੇ, ਉਹ ਬੈਠਾ ਜਈ, ਸੈਕਿੰਡ ਫੇਜ਼ ਪੈਸੇ ਮੁੜ ਗਏ ਇਹਨਾਂ ਦੇ।
ਨਹੀਂ ਨਹੀਂ ਨਹੀਂ, ਰਹਿਣ ਦੇ।
ਹਾਂ।
ਵੀ ਦੁਬਾਰਾ ਮੈਂ
ਦੁਬਾਰਾ ਮਿਹਨਤੀ ਕਰਾ ਲਓ।
ਕੱਲਾ ਮੈਦਾਨ ਚ ਲੜੂਗਾ ਨਾ ਦਾ।
ਜੇ
ਐਸੀ ਬਾਰਡਰ ਦੇ ਵਿੱਚ ਜਿਹੜੇ ਬੰਦੇ ਵਿਰੋਧ ਕਰਨਗੇ, ਮੈਂ ਉਹਨਾਂ ਦੇ ਖਿਲਾਫ ਹਰ ਬਾਰ ਜਾਊਂਗਾ, ਨੱਕ ਦਮ ਕਰਕੇ ਰੱਖੂੰਗਾ। ਇਹ ਤਾਂ ਮਤਲਬ ਉਹ ਸ਼ਖਸ ਆ ਜਿਹਨਾਂ ਗਰੀਬਾਂ ਦੇ ਇਨਸਾਨਾਂ ਉਹਨਾਂ ਲੋਕਾਂ ਦੇ ਵਾਸਤੇ ਤੁਹਾਡੇ ਕੰਮਾਂ ਦੇ ਵਿੱਚ ਰੋਕਿਆ ਨਹੀਂ ਕਦੇ। ਕੁਲਵੰਤ ਕੌਰ ਅੱਜ ਕਰਦੀ ਸੱਜਣ ਜੀ ਇੰਨੇ ਬਾੜ ਪਾ ਦਿਓ, ਆਹ ਬਾੜ ਮੈਂ ਬੋਲਿਆ ਨਹੀਂ ਉਸ ਵੇਲੇ। ਕੁਲਵੰਤ ਕੌਰ ਥਾ ਥਾ ਸੈਣੀ ਕਰਕੇ ਪਾ ਗਏ, ਤਖੜੇ ਕਰਕੇ ਅੰਗ ਦੇ ਖਾ ਸਕੇ। ਮੈਂ ਵਿਰੋਧੀ ਰਿਹਾ, ਇਸ ਕਰਕੇ ਪਾ ਗਏ। ਹੁਣ ਮੇਰਾ ਹੋਇਆ ਤਕਲੀਫ ਹੁੰਦੀ ਆ, ਮੈਂ ਹੁਣ ਵੀ ਕਹਿੰਦਾ ਕਰਕੇ ਰੱਖੋ, ਮੇਰੇ ਨਾਲ ਕਮੇਟੀ ਆ, ਮੇਰੇ ਨਾਲ
ਸਾਡੇ ਕੰਮ ਨਹੀਂ ਕੀਤੇ ਜਾਂਦੇ, ਸਾਡਾ ਕੰਮ
ਰੋਕ ਕੇ ਦੇਖ ਲਈ, ਠੀਕ ਹੈ ਨਾ? ਅਸੀਂ ਕਰਾ ਕੇ ਦਿਖਾਣਾ ਕੰਮ।
ਇਤਿਹਾਸ 'ਚ ਪਹਿਲੀ ਵਾਰ ਹੋਇਆ ਜਦੋਂ ਕੋਈ ਕੰਮ ਕਿਸੇ ਦਾ ਚੇਂਜ ਹੋਇਆ ਹੋਵੇ ਤਾਂ ਆਪਾਂ ਵਿਰੋਧ ਕੀਤਾ ਹੋਵੇ। ਭਾਟੀਆ ਸਾਹਿਬ, ਇਹ ਨਵੀਆਂ ਪਿਰਤਾਂ ਬਾਹਰ ਆ, ਇਹ ਨਵੀਆਂ ਪਿਰਤਾਂ ਬਾਹਰ, ਕੰਮ ਹਮੇਸ਼ਾ ਚੇਂਜ ਹੁੰਦਾ।
ਕੋਈ ਗੱਲ
ਇਹ ਇਹ ਰੂਲ ਕਾਹਦਾ?
ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜੇ ਹੈਗਾ ਤਾਂ ਕਰ ਦਿਓ।
ਚੇਂਜ ਕਰਨਾ ਕੰਮ।
ਨਹੀਂ ਨਹੀਂ, ਵਿਰੋਧ
ਰੇਲਵੇ
ਵਿਰੋਧ ਨਹੀਂ ਲਿਖਾਣਾ।
ਤੁਹਾਡੇ ਕੋਲ
ਕੀ ਆ ਫਿਰ ਇਹ?
ਉਹ
ਓ ਯਾਰ, ਮਸਲਾ ਕੀ ਆ?
ਇਹਨਾਂ ਦਾ ਵਿਰੋਧ
ਮਸਲਾ ਕੀ ਆ, ਦੱਸ।
ਕੋਈ ਮਸਲਾ ਨਹੀਂ।
ਡੱਬ ਦੀ ਦਵਾਈ ਹੋ ਜਵੇ ਮਾੜੀ ਗੱਲ।
ਨਹੀਂ ਨਹੀਂ, ਕਿਆ ਮਸਲਾ ਹੈ?
ਮਸਲਾ ਕੀ ਆ?
ਉਹ ਕਹਿੰਦਾ ਉਹਨੇ ਐਸਟੀਮੇਟ ਬਣਾਇਆ, ਟੈਂਡਰ ਲੱਗ ਗਿਆ।
ਅਸੀਂ ਲਹਾਇਆ ਇਹਦਾ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਹੋਰ ਕੁਝ ਨਹੀਂ ਲਿਖਣਾ ਅਸੀਂ। ਜੋ ਅਸੀਂ ਕਹਿੰਦੇ ਉਹ ਲਿਖਣਾ।
ਲਿਖਾਓ ਜੀ ਜੋ ਉਹ ਜਿੱਦਾਂ ਰੋਡ ਸੀਗੀ, ਐਸਟੀਮੇਟ ਟੈਂਡਰ ਲੱਗ ਗਿਆ,
ਰੂਲ ਦੇ ਮੁਤਾਬਕ ਕਾਰਵਾਈ
ਰੂਲਾਂ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ।
ਮੇਰਾ ਨਹੀਂ ਪਾਇਆ ਗਿਆ।
ਇਹ ਕਹਿੰਦਾ ਉਹ ਪੈਸੇ ਮੇਰੇ ਘਰੇ ਹੋਰ ਲਾ।
ਸਾਡੇ ਵੱਲੋਂ ਰੂਲਾਂ ਦੇ ਅਨੁਸਾਰ ਕੀਤਾ ਜਾਵੇ, ਅਸੀਂ ਵਿਰੋਧ ਨਹੀਂ ਲਿਖਾਂਦੇ ਕਿਸੇ ਦਾ।
ਕੀ ਗਲਤ ਹੈ ਇਹਦੇ ਵਿੱਚ?
ਹੈਲੋ।
ਇਹ ਆਪਾਂ ਕਰਦੇ ਨਹੀਂ
ਤੁਸੀਂ ਲੇਡੀਜ਼ ਨੂੰ ਏਦਾਂ ਨਹੀਂ ਕਰ ਸਕਦੇ।
ਹਰ ਵੇਲੇ ਤੂੰ ਕਰ ਦਿੰਦੀ ਆ। ਮੈਂ ਆਪਣੇ ਖਾਣੇ ਲੋਕਾਂ ਦੇ ਖੜਦਾ, ਤੂੰ ਹਰ ਵੇਲੇ ਆਪਣੇ ਬਾਰ ਨੂੰ ਚੈਲੰਜ ਕਰਦੀ। ਸਾਡੇ ਲੋਕ ਗਰੀਬਾਂ ਦਾ ਅਸੀਂ ਕਰਨਾ ਯਾਰ।
ਗਲਤ ਕੀ ਹੈ?
ਜੇ ਰੂਲ ਹੈ ਤਾਂ ਕਰ ਦਿਓ।
ਬਾਰੇ ਹਾਂ ਦੀ ਹੈ, ਅਸੀਂ ਵੀ ਇਨਸਾਨ ਆ, ਅਸੀਂ ਵੀ ਕੌਂਸਲ ਨੇ ਲੋਕਾਂ ਨੂੰ ਕੌਂਸਲ ਆ। ਫਿਰ ਤੂੰ ਕਰ ਤੇ ਤੇਰੇ ਬਾਅਦ ਤੇਰੇ ਸਾਰੇ ਬਾਰ ਪਿੱਛੇ ਨੇ ਕੀਤੇ ਆ ਅੰਗੋ ਕਰਾ ਉਸੇ ਦਿਨ ਬੋਲੇ ਨਹੀਂ, ਹੁਣ ਤੂੰ ਕਿਵੇਂ ਬੋਲਦੀ ਆ? ਜਾਂ ਕਰ ਦੇ ਕਰ
ਮੇਰੇ ਤੇ ਕੇਸ ਕਰੋ, ਰਿਕਾਰਡ ਕਰੋ ਸਾਰਾ, ਮੇਰੇ ਤੇ ਬੇਇੱਜ਼ਤੀ ਕਰ ਰਹੇ ਹੋ।
ਫਿਰ ਗੱਡੀ ਤੂੰ ਚੱਲੇ ਜਾਂਦੇ ਹੀ ਆ।
ਉਹ ਚੇਤਰਾਮ, ਇਹ ਤਾਂ ਹਰ ਬੰਦੇ ਨੂੰ ਲਿਖਾਉਣ ਦਾ ਅਧਿਕਾਰ ਆ, ਉਹਨਾਂ ਨੂੰ ਲਿਖਾ ਲੈਣ ਦਿਓ।
ਸ਼ਹਿਰ ਦਾ ਹਰ ਕੰਮ ਗੋਲ ਖਾ ਕੇ ਬੇੜਾ ਹਰ ਕੰਮ ਦੇ ਸ਼ਹਿਰ, ਹਰ ਕੰਮ ਦੇ ਸ਼ਹਿਰ ਦਾ ਵਿਰੋਧ ਸ਼ਹਿਰ ਤੁਹਾਨੂੰ ਬਣਾਇਆ, ਤੁਹਾਨੂੰ ਸ਼ਹਿਰ ਦੇ ਲੋਕ ਸੁਣਨ ਵੀ ਇਹਨਾਂ ਲੋਕਾਂ ਦੇ ਸ਼ਹਿਰ ਦਾ ਵਿਰੋਧ ਇਹਨਾਂ ਨੂੰ ਸੁਣਨ।
ਉਹ ਚੱਲ ਕਰ ਲੈਣ ਦੇ। ਉਹ ਚੱਲ ਯਾਰ, ਉਹਨਾਂ ਨੂੰ ਹੱਕ ਆ ਲਿਖਾਉਣ ਦਾ।
ਮੀਟਿੰਗ 'ਚ ਮੇਰੇ ਨਾਲ ਮੇਰੀ ਵਰਡਿੰਗ ਲਿਖੋ, ਮੈਂ ਇੱਥੇ ਕੇਸ ਕਰੂੰਗਾ। ਤਮੀਜ਼ ਨਹੀਂ ਬੋਲਣ ਦੀ ਕਿਸੇ ਸਿਆਣੇ ਬੰਦੇ ਨਾਲ ਕਿੱਦਾਂ ਬੋਲੀ ਜਾਂਦੀ। ਜਦੋਂ ਮੇਰਾ ਨਹੀਂ ਕੰਮ ਪਾਇਆ ਗਿਆ ਤਾਂ ਅਸੀਂ ਤਾਂ ਰੂਲਾਂ ਦੇ ਮੁਤਾਬਕ
ਕਰ ਲੈਣ ਦੋ ਵਿਰੋਧ।
ਚਾਹੀਦਾ ਚਾਹੀਦਾ ਕਿ ਹਰ ਵੇਲੇ ਗੁਰੂ ਤੁਹਾਡੇ ਬਾਹਰ ਕਦੇ ਬੋਲਿਆ ਸੱਜਣ ਵੇਲੇ ਕਿੰਨੇ ਕੰਮ ਪਾਇਆ ਮੈਂ ਬੋਲਿਆ? ਤੁਹਾਨੂੰ ਤਕਲੀਫ ਨਹੀਂ ਚਾਹੀਦਾ, ਮੈਂ ਮਦਦ ਕਰਦਾ ਕਿ ਇਹਨਾਂ ਨੂੰ ਮਦਦ ਨਹੀਂ, ਸਰਕਾਰ ਦੇ ਸ਼ਹਿਰ ਦੇ ਵਿਕਾਸ ਦੀ ਕਰ ਰਿਹਾ ਮਦਦ। ਕਾਂਗਰਸੀ ਹੋਣ ਦੇ ਨਾਤੇ ਕਰ ਰਿਹਾ। ਤੁਸੀਂ ਕਾਂਗਰਸੀ ਕਹੋਗੇ, ਤੁਸੀਂ ਮੈਨੂੰ ਕਢਾਉਂਦੇ ਕਢਾ ਲਓ, ਹਿੰਮਤ ਰੱਖੋ ਮੈਨੂੰ।
ਚੱਲ ਯਾਰ, ਬਸ ਕਰ, ਬਸ ਕਰ, ਅਸੀਂ ਉਦਾਰ
ਮੇਰਾ ਪਾ ਦਿਓ, ਮੇਰਾ ਮੈਨੂੰ ਕੋਈ ਤਕਲੀਫ ਨਹੀਂ ਕਿਸੇ ਦਾ ਕੰਮ ਪਾਉਣ ਦੀ, ਪਰ ਮੇਰਾ ਖੁਦ ਨਹੀਂ ਪਾਇਆ ਜਾਂਦਾ।
ਹਾਂਜੀ, ਇਹ ਟੈਂਡਰ ਲੱਗਾ ਚੇਂਜ।
ਉਹ ਵੀ ਤੁਹਾਡਾ ਨਹੀਂ ਹੋਇਆ, ਦੂਜੇ ਦਾ ਆਪਾਂ ਹੋਣ ਨਹੀਂ ਦੇਣਾ, ਆਹੀ ਮਤਲਬ ਹੈ।
ਤੁਸੀਂ ਕਹੋ ਸਾਡਾ ਪਾਓ, ਸਾਡਾ ਕਹੋ, ਕਹਿ ਦੋ, ਇਹ ਨਾ ਨਾ
ਠੀਕ ਹੈ, ਕਹਿੰਦੇ ਮੇਰਾ ਪਾਇਆ ਨਹੀਂ, ਆਪਾਂ ਕਿਸੇ ਦਾ ਹੋਣ ਨਹੀਂ ਦੇਣਾ।
ਨਹੀਂ ਨਹੀਂ, ਇਹ ਇਹ ਇਹ
ਅੱਗੇ
ਜੇ ਰੂਲ ਜੇ ਰੂਲ ਹੈ ਤਾਂ ਕਰ ਦਿਓ ਯਾਰ, ਤੁਸੀਂ ਕੀ ਕਰਦੇ ਪਏ?
ਅੱਗੇ ਕਹਿੰਦੇ
ਉਹ ਯਾਰ, ਗਲਤ ਕੀ ਆ ਇਹ ਤਾਂ ਦੱਸੋ। ਟੈਂਡਰ ਲੱਗਾ ਆ ਗ੍ਰਾਂਟ ਦਾ, ਆਪਾਂ ਕਹਿੰਦੇ ਇੱਥੇ ਕੰਮ ਹੋ
ਭੂਸ਼ਣ ਜੀ, ਜੇ ਲਿਖ ਦਿਓ, ਜੇ ਜੇ ਰੂਲ ਹੈਗਾ ਤਾਂ ਕਰ ਦਿਓ। ਰੂਲ ਦੇ ਮੁਤਾਬਕ ਕਾਰਵਾਈ ਕੀਤੀ ਜਾਵੇ, ਜੇ ਹੈਗੇ ਤੇ ਕਰ ਦਿਓ। ਫੇਰ ਕਾਹਨੂੰ ਤੜਫਦੇ, ਫੇਰ ਤੜਫਦੇ ਕਾਹਨੂੰ?
ਉਹ ਇੱਕ ਮਿੰਟ ਚੁੱਪ ਕਰੋ।
ਰੂਲ ਕਾਹਨੂੰ ਵਿੱਚ ਪਾਣੇ ਆ, ਹੋਣ ਦਿਓ।
ਨਾਲੇ ਲਿਖਾਨਾ ਪਿਆ ਆ।
ਲਿਖਾ ਤਾਂ ਰੂਲ ਦੇ ਮੁਤਾਬਕ ਕਾਰਵਾਈ ਕੀਤੀ ਹੈ।
ਦੇ ਵਿੱਚ ਕੱਲ ਮੈਡਮ ਗਈ, ਕੱਲ ਕਹਿੰਦੀ ਮੇਰੇ ਤਾਂ ਸਾਰੇ ਸਾਰਾ
ਤੁਸੀਂ ਬੋਲੇ ਕਿਸੇ ਦਾ ਮਗਰ ਨਾ ਲੱਗੋ, ਤੁਹਾਨੂੰ ਜੇ ਰੂਲ ਹੈਗਾ ਤਾਂ ਕਰ ਦੇਣ, ਗੱਲ ਖਤਮ।
ਰੂਲ ਹੈਗਾ ਤਾਂ ਕਰ ਦਿਓ।
ਹਾਂ।
ਲਿਖਣਾ ਹੈ?
ਹਾਂਜੀ, ਲਿਖਣਾ।
ਮੈਂ ਤਾਂ ਮੈਂ
ਯਾਰ, ਕਿਉਂ ਵਿਰੋਧ ਨਹੀਂ ਲਿਖੋਗੇ?
ਨਹੀਂ ਲਿਖਦੇ, ਵਿਰੋਧ ਨਹੀਂ ਲਿਖਦੇ, ਵਿਰੋਧ ਨਹੀਂ ਲਿਖਣਾ।
ਚਮਾਰਾ ਦਾ ਵਿਰੋਧੀ ਆ ਤੂੰ, ਗਦਾਰ ਹੈ, ਚਮਾਰਾ ਵਿਰੋਧੀ, ਚਮਾਰਾ ਦਾ ਕੰਮ ਹੋ ਰਿਹਾ, ਚਮਾਰਾ ਤੂੰ ਚਮਾਰਾ ਦਾ ਵਿਰੋਧੀ ਹੈ। ਉਹ ਸ਼ਾਵਾ ਤੇਰੇ ਬੱਚੀ ਤੇਰੇ ਤੇ ਜੰਮਣਾ।
ਉਹ ਹੋ ਲੈਂਦਾ ਜਾਂ ਜਿਹੜੇ ਹੁੰਦਾ ਭਾੜੀਆ।
ਜੇ ਰੂਲ ਹੈ ਤਾਂ ਕਰ ਦੇਣ।
ਹੈਲੋ, ਇੱਕ ਮਿੰਟ, ਆ ਪੁੱਛੋ ਪਹਿਲਾਂ ਕਿ
ਉਹ ਕਹਿੰਦੇ
ਤੁਹਾਨੂੰ ਕੋਈ ਹੱਕ ਨਹੀਂ ਜੀ, ਤੁਸੀਂ ਅੱਗੇ ਵਿੱਚ ਉਹਨੂੰ ਬਗਾਇਦਾ ਕਰਦੇ ਪਿਆ।
ਤੁਸੀਂ ਬੈਠੋ ਜੀ, ਤੁਸੀਂ ਮੁਲਾਜ਼ਮ ਤੁਹਾਡਾ ਨਹੀਂ ਬਣਦਾ ਜੀ।
ਮੁਲਾਜ਼ਮ ਆ ਤੁਸੀਂ। ਬਹਿ ਜਾਓ ਫਿਰ ਉੱਥੇ।
ਬਣਦਾ ਪਲੀਜ਼।
ਪੁੱਛ ਲੈ ਫਿਰ ਮੈਂ ਦੱਸ
ਪੁੱਛਾਂਗੇ ਜਦੋਂ ਦੱਸਾਂਗੇ।
ਤੁਹਾਡਾ ਨਹੀਂ ਬਣਦਾ, ਤੁਹਾਡਾ ਨਹੀਂ ਬਣਦਾ, ਸਾਡੀ
ਪੇਠੀ ਜੀ, ਜੇ ਰੂਲ ਹੈ ਤਾਂ ਇਹ ਲਿਖਾ ਦਿਓ, ਜੇ ਰੂਲ ਹੈ ਤਾਂ ਕਰ ਦਿਓ।
ਕਰ ਦਿਓ, ਜੇ ਹੁੰਦਾ ਤਾਂ ਕਰ ਦਿਓ।
ਜੇ ਰੂਲ ਹੈ ਤਾਂ ਕਰ ਦਿਓ, ਬਸ ਗੱਲ ਖਤਮ ਹੈ। ਦੁਬਾਰਾ ਗੱਲ ਨਾ ਕੀਤੀ ਜਾਵੇ।
ਅਸੀਂ ਵਿਰੋਧ ਨਹੀਂ ਲਿਖਾਉਂਦੇ, ਅਸੀਂ ਰੂਲਾਂ ਦੇ ਅਨੁਸਾਰ ਲਿਖਾਉਂਦੇ ਆ, ਪਰ ਇਹ ਪ੍ਰਧਾਨ ਬੱਲੂ ਦਾ ਹੋਰ ਸਾਰੇ ਰਾਜ
ਹੋ ਜਾਵੇ।
ਕਹਿ ਲੋ ਮਤਾ ਪ੍ਰਵਾਨ ਹੋ ਕੇ ਆਂਦੇ, ਅਗਲੇ ਦਿਨ ਤੇਰਾ ਕੰਮ ਹੋਊਗਾ।
ਅਸੀਂ ਕਿਹੜਾ ਰੋਕਦੇ ਪਏ ਆ? ਜੇ ਰੂਲ ਹੈ ਤਾਂ ਕਰ ਦਿਓ।
ਚੱਲ ਅਗਲੀ ਗੱਲ, ਅਗਲਾ ਮਤਾ ਪਾ ਤੂੰ।
ਵਾਰਡ ਨੰਬਰ ਚਾਰ ਦੇ ਵਿੱਚ ਮੀਟਰ ਲੱਗਣਾ ਜੀ ਕਮਿਊਨਿਟੀ ਸੈਂਟਰ।
ਲਾਓ ਲਾਓ।
ਇਹ ਕਿੱਥੇ ਹੈ ਕਮੇਟੀ ਸੈਂਟਰ?
ਹੈਗਾ ਜੀ ਮੇਰੇ ਵਾਰਡ 'ਚ ਆ।
ਗੜ੍ਹਸ਼ੰਕਰ ਰੋਡ।
ਕਿੱਥੇ ਕਰਕੇ?
ਗੜ੍ਹਸ਼ੰਕਰ ਰੋਡ ਦੇ ਥੱਲੇ ਨੂੰ ਉਤਰਦੇ ਹਾਂ।
ਯਾਰ ਪੁੱਛਿਆ, ਪੁੱਛਦੇ ਕੋਈ
ਉਹ ਕੋਈ ਨਹੀਂ।
ਉਹ ਸਾਡੀ ਕਮੇਟੀ ਦੀ ਜਗ੍ਹਾ।
ਆਪਣੀ ਆ।
ਜੇ ਜੇ ਕਮਿਊਨਿਟੀ ਹਾਲ ਬਣਿਆ ਤਾਂ ਆਪਣਾ ਹੀ ਆ।
ਯਾਰ ਪੁੱਛ-
ਜਿੱਥੇ ਜਿੱਥੇ ਮੈਂ ਬਣਾਇਆ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਕਾਂਗਰਸੀ ਨੇ ਉੱਤੇ ਆ ਕੇ ਆਪਣਾ ਬੋਰਡ ਲਾਤਾ ਸੀਗਾ। ਉਹ ਆ ਜੇ ਹੁਣ ਨਹੀਂ ਪਤਾ ਲੱਗਾ ਚੰਗੀ ਤਰ੍ਹਾਂ ਡਿਟੇਲ ਦੇ ਨਾਲ।
ਜੇ ਤੁਸੀਂ ਜੇ ਫੈਸਲਾ ਹੀ ਕੀਤਾ ਵੀ ਹਰ ਮੀਟਿੰਗ 'ਚ ਬੋਲਣੇ ਜੇ ਆਰਾਮ ਨਾਲ ਪਿਆਰ ਨਾਲ ਪੁੱਛਿਆ, ਜੇ ਪੁੱਛਿਆ ਵੀ ਗੁਨਾਹ ਯਾਰ ਪੁੱਛਿਆ ਹੀ ਆ ਮੈਂ।
ਉਹ ਨਹੀਂ। ਦੱਸਣੇ ਲੱਗੇ, ਸੁਣ ਲਓ। ਜਿਹੜੀ ਦੁਰਗਾਪੁਰ ਤੋਂ ਪ੍ਰਾਪਰਟੀ ਆਪਾਂ ਨੂੰ ਆਈ ਆ, ਮੇਰੀ ਗੱਲ ਦੱਸਦੇ ਹੀ ਆ।
ਜੇ ਆਪਾਂ ਪੁੱਛਣ ਦਾ ਪੁੱਛਣ ਦਾ ਹੱਕ ਹੈਗਾ ਨਹੀਂ ਹੈਗਾ? ਚੁੱਪ ਕਰ ਜੀ, ਬਹਿ ਜੀ ਆਰਾਮ ਨਾਲ।
ਜਿਹੜਾ ਜਿਹੜਾ ਬਣਾਇਆ ਉਹਦੇ ਤੇ ਬੋਰਡ ਵੀ ਆਪਣਾ ਲਾ ਗਿਆ।
ਕਦੀ ਪਰਮ ਦੇ ਗੱਲ, ਕਦੀ ਕੇਤਰਾਮ ਦੇ ਗੱਲ, ਤੁਹਾਡੇ ਕੋਲ ਗੱਲ ਪੈਂਦਾ ਠੇਕਾ, ਫਿਰ ਲੋਕਾਂ ਨੂੰ ਕਹਿੰਦੇ ਸਿਆਣੇ ਬਿਆਣੇ ਦੀ ਬੇਇੱਜ਼ਤੀ ਕਰਦੇ।
ਕਰਦੇ ਹੀ ਆ।
ਨਹੀਂ, ਜਿੱਦਾਂ ਦੀ ਤੂੰ ਮੈਂਬਰ, ਜਿੱਦਾਂ ਦੀ ਤੂੰ ਮੈਂਬਰ, ਉਦਾਂ ਦਾ ਮੈਂ ਮੈਂਬਰ। ਹਾਂ, ਮੈਂ ਪੁ- ਜਵਾਬ ਦੇ ਸਕਦਾ ਮੈਂ। ਮੈਂ ਹਰ ਗੱਲ ਦੇ ਵਿੱਚ ਬੋਲਣਾ, ਜ਼ਿਆਦਾ ਬੋਲਣਾ ਸਿੱਖਣਾ, ਉੱਚੀ ਬੋਲਣਾ ਆਉਂਦਾ ਤੁਹਾਨੂੰ। ਜਾਂਦੀ ਮੀਟਿੰਗ ਦੇ ਵਿੱਚ ਬਗੈਰ ਮਤਲਬ ਤੋਂ ਕਿਉਂ ਬੇਇੱਜ਼ਤੀ ਕਰਦੀ ਆ? ਕਿਉਂ ਬੇਇੱਜ਼ਤੀ ਕਰਦੀ?
ਬੇਇੱਜ਼ਤੀ ਕਰਨ ਦਾ ਪੁੱਛ ਲਿਆ ਮਾੜੀ।
ਨਹੀਂ ਵੀ ਮੈਂ ਜਵਾਬ ਦੇ ਸਕਦਾ, ਜਵਾਬ ਦੇ ਸਕਦਾ, ਕਹਿੰਦੇ ਤੂੰ ਬੋਲ ਨਹੀਂ ਸਕਦਾ।
ਇਹ ਸਹੀ ਆ, ਇਹ ਕਿੱਦਾਂ ਕਹਿ ਸਕਦੀ ਤੂੰ ਨਹੀਂ ਬੋਲ ਸਕਦਾ? ਹੁਣ ਤੂੰ ਤਾਂ ਆ ਗਈ ਆ।
ਤੁਸੀਂ ਬੋਲ ਐਮਐਲਏ ਸਾਹਿਬ ਮਨਾ ਕਰੋ ਉਹਨਾਂ ਨੂੰ।
ਬੈਠੋ ਭਾਜੀ।
ਤੁਹਾਡੇ ਤੁਹਾਡੀ ਵੀ ਮਾਨ ਮਾਨ ਨਹੀਂ ਕਰਦੇ ਪਏ।
ਬੈਠੀ ਨਹੀਂ ਕਰਦੇ, ਤੁਸੀਂ ਕਰਦੇ ਆ।
ਬੜਾ ਕਰਦੇ। ਬਹੁਤ ਮਾਨ ਕਰ ਰਿਹਾ ਮੇਰੇ ਸਾਹਿਬ ਦਾ।
ਉਹ ਪਤਾ ਕੀ ਗੱਲ
ਕਰੋ ਇਸ ਕੰਮ ਨੂੰ, ਵਾਲੀ ਕਰ ਰਹੇ ਆ।
ਤੂੰ ਨਹੀਂ ਬੋਲ ਸਕਦਾ, ਤੂੰ ਜਵਾਬ ਨਹੀਂ ਦੇ ਸਕਦਾ, ਤੂੰ ਉਹ ਨਹੀਂ ਕਰ ਸਕਦਾ।
ਰੋਲਾ ਪਾ
ਮੈਂ
ਤੁਹਾਨੂੰ ਅਧਿਕਾਰ ਹੈ ਬੋਲਣ ਦਾ।
ਮੈਨੂੰ ਵੀ ਬੋਲਣ ਦਾ
ਸਾਹਿਬ ਤਾਂ ਅੱਜ ਆਏ, ਉਹਨਾਂ ਨੂੰ ਪਤਾ, ਸਾਨੂੰ ਪਤਾ ਆ ਵੀ ਸਚਨ ਨੇ ਆਪ ਆਰਡਰਾਂ ਨਾਲ ਦਿੱਤੀ।
ਇਹ ਆਰਡਰ ਲਿਆ ਕੇ ਦੇ ਦਿੱਤੇ।
ਫੇਰ ਈਓ ਸਾਹਿਬ ਬਾਅਦ ਜੁਆਇਨ ਕੀਤਾ, ਦੱਸੋ
ਆਰਡਰ ਤੁਸੀਂ ਆਈ ਆ ਵਾਪਸ।
ਇਹ ਜੇ ਲਿਖ ਦਿੱਤੇ ਤੁਹਾਡੇ ਮੂਹਰੇ ਗੱਲ ਕਰਾਂ, ਤੁਸੀਂ ਝੂਠ ਨੂੰ ਸੱਚ ਬਣਾ ਲਈ ਜਾਓਗੇ।
ਸਾਹਿਬ।